ਸ਼ਿਮਲਾ ਹੈ।
ਕੀ ਗੱਲਬਾਤ ਕੀ ਹੋਈ ਹੈ ਜੀ? ਕਿਉਂ ਲੱਗਦੇ ਆ ਤੁਹਾਡੇ?
ਆਏ ਮੇਰਾ ਵੀਰ, ਦਾਰੂ ਹੀ ਪੀਂਦੇ ਨੇ, ਦਾਰੂ ਪੀ ਤੇ ਲੜਦੇ ਨੇ, ਸੋਫੀ ਤਾਂ ਕਦੇ ਨਹੀਂ ਕੋਈ ਚਾਕਾ ਨੇ। ਆਏ ਓਏ, ਉਮਰਾਂ ਤੱਕ ਵਾਰੇ ਹੁੰਦੇ ਵੀ ਫਾਹੇ ਲੱਗਦਾ ਆਂਦਾ ਆ, ਵਣ ਵੀ ਲੜ ਕੇ ਕਦੇ ਰੱਸਾ ਹਟ ਲੈਂਦੇ, ਕਦੇ ਕੁਛ।
ਕੱਲ ਇੱਕ ਸਿਟੀ ਵਨ ਅਬੋਹਰ ਥਾਣੇ ਦੇ ਵਿੱਚ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ, ਇੱਕ ਡੈੱਡ ਬੋਡੀ ਜਿਹੜੀ ਹੈਗੀ ਹੈ ਗੁਰੂ ਕਿਰਪਾ ਦੇ ਨਾਲ ਸੀਡ ਫਾਰਮ ਏਰੀਆ ਦੇ ਵਿੱਚ ਇੱਕ ਛੱਪੜੀ ਦੇ ਕੋਲ ਸੁਨਸਾਨ ਜਗ੍ਹਾ ਤੇ ਪਈ ਸੀ, ਜਿਸ 'ਚ ਅਸੀਂ ਜਾ ਕੇ ਮੌਕੇ ਤੇ ਅਸੀਂ ਵੈਰੀਫਾਈ ਕੀਤਾ ਤਾਂ ਉਹ ਕੁਲਦੀਪ ਸਿੰਘ ਪੁੱਤਰ ਜੀਤ ਸਿੰਘ ਵਾਸੀ ਜਿਹੜਾ ਤਿੰਨ ਨੰਬਰ ਗਲੀ ਜੰਮੂ ਬਸਤੀ ਦਾ ਰਹਿਣ ਵਾਲਾ ਸੀਗਾ। ਤਾਂ ਉਸ ਤੇ ਜਦੋਂ ਅਸੀਂ ਫਰਦਰ ਚ ਇਨਵੈਸਟੀਗੇਸ਼ਨ ਕੀਤੀ, ਕੈਮਰਾ ਚੈੱਕ ਕੀਤੇ, ਟੈਕਨੀਕਲ ਚੈੱਕ ਕੀਤਾ, ਹਿਊਮਨ ਇੰਟ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਜਿਹੜੀ ਇਹਦੀ ਵਾਈਫ ਸ਼ਿਮਲਾ ਰਾਣੀ ਹੈਗੀ ਹੈ, ਉਸ ਦਾ ਇੱਕ ਰਾਮ ਕੁਮਾਰ ਪੁੱਤਰ ਹਰੀਚੰਦ ਵਾਸੀ ਜਿਹੜਾ ਹੈਗਾ ਚੱਕ ਰਾਧੇ ਵਾਲੇ ਦੇ ਨਾਲ ਇਲਿਸਿਟ ਰਿਲੇਸ਼ਨ ਸੀਗੇ, ਜਿਸ ਦੇ ਤਹਿਤ ਅਸੀਂ ਜਦੋਂ ਇਸ ਨੂੰ ਐਪਰੀਹੈਂਡ ਕੀਤਾ ਤਾਂ ਉਸ 'ਚ ਇਹਨੇ ਡਿਸਕਲੋਜ਼ਰ ਦੇ ਵਿੱਚ ਦੱਸਿਆ ਵੀ ਇਸ ਨੇ ਜਿਹੜੀ ਇਹ ਪਲੈਨਿੰਗ ਕੀਤੀ, ਉਸ ਤੋਂ ਬਾਅਦ ਰਿੰਕੂ ਪੁੱਤਰ ਕਾਲਾ ਜਿਹੜਾ ਅਹ, ਹੈਗਾ ਬੁਰਜ ਮੁਹਾਰ ਦਾ ਰਹਿਣ ਵਾਲਾ, ਉਸ ਨੇ ਇਹਨੇ ਆਪਦੀ ਸਾਜ਼ਿਸ਼ 'ਚ ਸ਼ਾਮਲ ਕੀਤਾ ਤੇ ਇਹਨਾਂ ਦੋਨਾਂ ਨੇ ਜਿਹੜੀ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਅਹ, ਕਾਰਨ ਕੀ ਰਹੇ?
ਜਿਹੜਾ ਇਹ ਰਾਮ ਕੁਮਾਰ ਤੇ ਸ਼ਿਮਲਾ ਰਾਣੀ ਦੇ ਜਿਹੜੇ ਨਜਾਇਜ਼ ਸੰਬੰਧਾਂ ਕਰਕੇ ਹੀ ਉਹਨਾਂ ਦੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ, ਜਿਸ ਤੋਂ ਬਾਅਦ ਇਹਨਾਂ ਨੇ ਆਹ ਇਸ ਪਲੈ- ਅਹ ਕਤਲ ਨੂੰ ਜਿਹੜੀ ਹੈਗੀ ਵਾਰਦਾਤ ਨੂੰ ਅੰਜਾਮ ਦੀ ਪਲੈਨਿੰਗ ਕੀਤੀ ਸੀ।
ਜਿਹੜੇ ਦੋਸ਼ੀ ਆ, ਉਹ ਲੈ ਕੇ ਕਦੋਂ ਗਏ ਸੀ ਜਿਹੜਾ ਮ੍ਰਿਤਕ ਉਹਨੂੰ ਜੀ, ਤੇ ਉਹ ਕਿਵੇਂ ਮਾਰਿਆ ਗਿਆ?
ਇਹ ਜਿਹੜੇ ਹੈਗੇ ਆ ਇਨਸੀਡੈਂਟ ਹੋਇਆ ਜੇ ਕੱਲ ਦੀ ਸ਼ਾ- ਸ਼ਾ- ਰਾਤ ਦੇ ਵਿੱਚ ਹੀ ਹੋਇਆ ਸੀਗਾ। ਉਸ ਨੂੰ ਰਾਤ ਦੇ ਅੱਠ ਸਾਢੇ ਅੱਠ ਵਜੇ ਦਾ ਸਮਾਂ ਸੀ ਜਦੋਂ ਇਸ ਨੇ ਬੁਲਾਇਆ, ਇਹਨਾਂ ਨੇ ਬੁਲਾ ਕੇ ਉਸ ਨੂੰ ਸ਼ਰਾਬ ਪਿਲਾਈ। ਉਸ ਤੋਂ ਬਾਅਦ ਇਹਦੇ ਗਲ ਦੇ ਸਾਫੇ।